ਸ਼੍ਰੋਮਣੀ ਅਕਾਲੀ ਦਲ, ਬੋਲੇ ਸੋ ਨਿਹਾਲ। ਜਦੋਂ ਵੀ ਕੋਈ ਜਰਨੈਲ ਜੇਤੂ ਹੋ ਕੇ ਆਉਂਦਾ, ਵਿਚਰਦਾ, ਤਾਂ ਪੰਥਕ ਜੈਕਾਰੇ ਦੇ ਨਾਲ ਉਹਦਾ ਸਵਾਗਤ ਕੀਤਾ ਜਾਂਦਾ ਆ। ਅਸੀਂ ਇੱਥੇ ਆਪਣੇ ਮਹਿਬੂਬ ਨੇਤਾ ਦੇ ਆਉਣ ਤੇ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ, ਨੌਜਵਾਨ ਦਿਲਾਂ ਦੇ ਧੜਕਣ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ, ਜਿਨ੍ਹਾਂ ਦੇ ਆਉਣ ਦੇ ਨਾਲ ਲੋਕਾਂ 'ਚ ਇੱਕ ਖੂਨ ਦਾ ਤੇਜ਼ ਵਹਾਅ ਵਗਣ ਲੱਗ ਪੈਂਦਾ। ਪੂਰੇ ਜੋਸ਼ੋ ਖਰੋਸ਼ ਦੇ ਨਾਲ ਆਪਾਂ ਉਹਨਾਂ ਦੇ ਇੱਥੇ ਆਉਣ ਤੇ ਸਵਾਗਤ ਕਰਦੇ ਹਾਂ। ਸਰਦਾਰ ਬਿਕਰਮ ਸਿੰਘ ਜੀ ਮਜੀਠੀਆ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਰਦਾਰ ਜਰਨੈਲ ਸਿੰਘ ਜੀ ਬਾਹਰ ਉਹਨਾਂ ਨੂੰ ਪਿਆਰ ਦੀ ਜੱਫੀ ਦੇ ਨਾਲ ਸਵਾਗਤ ਕਰ ਰਹੇ ਆ। ਸਾਡੇ ਰਣਜੀਤ ਸਿੰਘ ਜੀ ਖੁਰਾਨਾ ਜੋ ਸ਼ਹਿਰੀ ਇੰਚਾਰਜ ਨੂੰ ਸਵਾਗਤ ਕਰ ਰਹੇ ਨੇ। ਸੰਗਤਾਂ ਹੁੰਮ ਹੁਮਾ ਕੇ ਸਵਾਗਤ ਕਰ ਰਹੀਆਂ ਨੇ ਉਹਨਾਂ ਦੇ ਇੱਥੇ ਆਉਣ ਤੇ। ਬੋਲੇ ਸੋ ਨਿਹਾਲ। ਸੰਗਤਾਂ ਨੂੰ ਬੇਨਤੀ ਹੈ ਵੀ ਉਹ ਬੈਠ ਜਾਣ ਤਾਂ ਕਿ ਅਸੀਂ ਮਹਿਬੂਬ ਨੇਤਾ ਨੂੰ ਸੁਣ ਸਕੀਏ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਿਆਨ ਤੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਜਰਨੈਲ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਹਲਕਾ ਫਗਵਾੜਾ ਵੱਲੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਇੱਕ ਬੇਨਤੀ ਕਰਦਾ ਕਿ ਜਿਹੜੇ ਬਾਹਰ ਖੜੇ ਆ, ਪਲੀਜ਼ ਪੰਡਾਲ ਚ ਆ ਜਾਣ। ਤੇ ਬੇਨਤੀ ਕਰਦੇ ਆ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਕਿ ਆਪਣਾ ਆਸ਼ੀਰਵਾਦ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਚਲੋ ਪਿੱਛੇ ਚਲੋ, ਫੋਟੋਆਂ ਖਿੱਚਣੀਆਂ ਬਾਹਰ ਚਲੋ। ਉਹ ਬੈਠੋ ਸਾਰੇ ਯਾਰ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਉਹ ਮਾੜਾ ਗੱਲ ਸੁਣ ਲਓ, ਬਹਿ ਜਾ, ਫੋਟੋਆਂ ਖਿੱਚਣੀਆਂ, ਗੱਲ ਸੁਣੋ, ਫੋਟੋਆਂ ਬਹੁਤ ਖਿੱਚਣੀਆਂ, ਬਸ ਕਰੋ। ਇਹ ਫੋਟੋਆਂ ਖਿੱਚਣਾ ਘਰਾਂ ਚ ਚੱਲ ਜਾ, ਬਸ ਕਰਿਓ ਵੀ ਸਾਰੇ।
ਚਲੋ ਬਸ ਕਰੋ ਹੁਣ, ਬਸ ਕਰੋ। ਬੋਲਣ ਦਿਓ ਉਹਨਾਂ ਨੂੰ, ਬੋਲਣ ਦਿਓ।
ਚਲੋ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਸਤਿਕਾਰ ਨਾਲ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਤੁਸੀਂ ਕੈਮਰਾ ਲੈ ਕੇ ਬੈਠੇ ਹੋ ਨਾ ਜੀ, ਮਾੜਾ ਜਿਹਾ ਬਹਿ ਜਾਓ ਤੇ ਚੰਗਾ ਹੋ ਜਾਊ, ਮਗਰਲੇ ਵੀ ਵੇਖ ਲਓ। ਦਿਲ ਦੀਆਂ ਗਹਿਰਾਈਆਂ ਚੋਂ ਜੀ ਮੈਂ, ਨਾ ਮੇਰੀ ਇਹ ਹੈਸੀਅਤ ਹੈ, ਨਾ ਮੇਰੀ ਇਹ ਔਕਾਤ ਹੈ, ਤੁਹਾਡਾ ਕੋਟਨ ਕੋਟ ਧੰਨਵਾਦ ਹੈ ਕਿ ਇੱਕ ਛੋਟੇ ਜਿਹੇ ਸੱਦੇ ਤੇ, ਇਹ ਕੋਈ ਪ੍ਰੋਗਰਾਮ ਨਹੀਂ ਹੈ, ਕੇਵਲ ਤੇ ਕੇਵਲ ਜਿੱਥੋਂ ਹਰ ਗੁਰੂ ਦੇ ਸਿੱਖ ਦੀ ਸ਼ੁਰੂਆਤ ਹੁੰਦੀ ਹੈ ਨਾ ਜੀ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਚੋਂ, ਉੱਥੇ ਸ਼ੁਕਰਾਨਾ ਕਰਨ ਵਾਸਤੇ ਅੱਜ ਦਾਸ ਜਦੋਂ ਜੇਲ੍ਹ ਚੋਂ ਆਇਆ, ਦੁੱਖ ਨਿਵਾਰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਚਰਨ ਪਰਸੇ, ਔਰ ਉਸ ਤੋਂ ਬਾਅਦ ਅੱਜ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੀ ਓਟ ਆਸਰਾ ਲੈਣ ਵਾਸਤੇ, ਔਰ ਮੇਰੀ ਤਾਂ ਸ਼ੁਰੂਆਤ ਵੀ ਸਾਧ ਸੰਗਤ ਜੀ ਉੱਥੋਂ ਹੈ ਤੇ ਮੇਰੀ ਅਖੀਰ ਵੀ ਉੱਥੇ ਹੈ। ਇਹ ਜ਼ਰੂਰ ਹੈ ਕਿ ਜਿਹਨੇ ਵੀ ਗੁਰੂ ਦਾ ਓਟ ਆਸਰਾ ਲਿਆ ਨਾ ਜੀ, ਫਿਰ ਸਰਕਾਰਾਂ ਦੇ ਦੱਬਿਆ ਨਹੀਂ ਉਹ ਦੱਬਿਆ ਜਾ ਸਕਦਾ। ਅਸਲ ਸਰਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਗੁਰੂ ਦਾ ਆਸ਼ੀਰਵਾਦ ਰਵੇ ਤੇ ਇਹਨਾਂ ਝੂਠੀਆਂ ਸਰਕਾਰਾਂ ਦੀ ਮਜੀਠੀਏ ਨੂੰ ਨਾ ਪਹਿਲਾਂ ਚੜੀ ਲੱਥੀ ਸੀ ਤੇ ਨਾ ਅੱਜ ਚੜੀ ਲੱਥੀ ਹੈ। ਔਰ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜੇ ਪੰਜਾਬ ਦਾ ਇਤਿਹਾਸ ਪੜ੍ਹ ਲਓ, ਦੋ ਪਰਸੈਂਟ ਆਬਾਦੀ ਦੀ ਜੇ ਅੱਜ ਗੂੰਜਾ ਦੇਸ਼ ਦੁਨੀਆ 'ਚ ਪੈਂਦੀ ਹੈ ਨਾ, ਸਿਰਫ ਇਸ ਲਈ ਪੈਂਦੀ ਹੈ ਕਿ ਤੁਸੀਂ ਝੁਕਣ ਵਾਲੇ ਨਹੀਂ, ਤੁਸੀਂ ਦਬਣ ਵਾਲੇ ਨਹੀਂ। ਦਿੱਲੀ ਦੇ ਲੋਕ ਨਹੀਂ ਡਿਕਟੇਟ ਕਰ ਸਕਦੇ ਤੁਹਾਨੂੰ ਕਿਵੇਂ ਪੰਜਾਬ ਚੱਲਣਾ। ਇਹ ਠੀਕ ਹੈ ਕਿ ਤੁਹਾਡੇ 'ਚ ਨਾਰਾਜ਼ਗੀਆਂ ਸਨ ਜਿੰਨੀਆਂ ਵੀ ਪਹਿਲਾਂ ਪਾਰਟੀਆਂ ਜਿਨ੍ਹਾਂ ਨੂੰ ਪੰਜਾਬ 'ਚ ਤੁਸੀਂ ਸੇਵਾ ਬਖਸ਼ੀ ਹੈ, ਮਗਰ ਤੁਸੀਂ ਆਪਾਂ ਜਿਹਨੂੰ ਬਦਲਾਵ ਦੇ ਨਾਂ ਤੇ ਲਿਆਏ ਸੀ ਉਹਨਾਂ ਦੇ ਕੰਮ ਵੀ ਵੇਖ ਲਿਓ ਤਾਂ ਸਾਰਿਆਂ ਨੂੰ ਗਾਂਹ ਟੱਪ ਗਏ।
ਔਰ ਕੇਜਰੀਵਾਲ ਸਾਹਿਬ ਦਾ ਇੱਕੋ ਇੱਕ ਏਜੰਡਾ ਹੈ, ਕਿਵੇਂ ਪੰਜਾਬ ਦੀ ਲੁੱਟ ਖਸੁੱਟ ਕਰਕੇ, ਪੰਜਾਬ ਦੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਕੇ ਕਿਵੇਂ ਮੈਂ ਆਪ ਦਾ ਸਿੱਕਾ ਦੇਸ਼ ਦੁਨੀਆ 'ਚ ਚਲਾਵਾਂ, ਸਿਰਫ ਉੱਥੇ ਤੱਕ ਜ਼ੋਰ ਲੱਗਿਆ। ਅੱਜ ਪੰਜਾਬ ਤੇ ਕੀ ਲਾਅ ਐਂਡ ਆਰਡਰ ਦੇ ਕੋਈ ਹਾਲਾਤ ਨੇ? ਬਾਰਡਰ ਸਟੇਟ ਹੈ। ਅੱਜ ਪੰਜਾਬ ਤੇ ਸਾਢੇ ਚਾਰ ਲੱਖ ਕਰੋੜ ਦਾ ਕਰਜ਼ਈ ਹੋ ਗਿਆ ਪੰਜਾਬ। ਕੀ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਮਿਲੀ ਜੇ ਇਸ ਹਿਸਾਬ ਨਾਲ ਇਹਨਾਂ ਨੇ ਗੱਲ ਕੀਤੀ ਸੀ? ਕੀ ਪੰਜਾਬ ਦੇ ਮੁਲਾਜ਼ਮਾਂ ਦੀ ਉਹ ਸੁਣਵਾਈ ਹੋਈ, ਕੱਚੇ ਤੋਂ ਪੱਕੇ ਹੋਏ ਜਿਹੜੀ ਗੱਲ ਕਰਦੇ ਸਨ? ਸ਼ਾਇਦ ਪਹਿਲੀ ਵਾਰੀ ਹੋਇਆ ਕਿ ਜਿਹੜਾ ਪੰਜਾਬ ਦੇ ਮੁਲਾਜ਼ਮ ਦੇ ਤਨਖਾਹ ਸਭ ਤੋਂ ਵੱਧ ਹੁੰਦੀ ਸੀ, ਉਦਾਹਰਨ ਦਿੱਤਾ ਜਾਂਦਾ ਸੀਗਾ ਕਿ ਪੰਜਾਬ ਦਾ ਮੁਲਾਜ਼ਮ ਸਭ ਤੋਂ ਵੱਧ ਧਿਆਨ ਰੱਖਿਆ ਜੇ ਕਿਸੇ ਸਰਕਾਰ ਨੇ ਰੱਖਿਆ ਤੇ ਪੰਜਾਬ ਦੇ ਮੁਲਾਜ਼ਮਾਂ ਦਾ। ਅੱਜ ਸਾਡਾ ਡੀਏ ਸੋਲਾਂ ਪਰਸੈਂਟ ਦਾ ਫਰਕ ਪੈ ਗਿਆ ਜਿਹੜਾ ਕੇਂਦਰ ਦਿੰਦੀ ਹੈ ਤੇ ਜਿਹੜਾ ਅਸੀਂ ਦਿੰਦੇ ਹਾਂ। ਮਤਲਬ ਹੌਲੀ ਹੌਲੀ ਹਰ ਪੱਖ ਤੋਂ ਪਿੱਛੇ ਜਾ ਰਹੇ। ਤੇ ਜੇ ਕੋਈ ਵਾਅਦਾ ਯਾਦ ਕਰਾਵੇ ਨਾ, ਫਿਰ ਉਹਨੂੰ ਸਿਰਫ ਪਰਚਾ ਮਿਲਦਾ ਜਾਂ ਉਹਨੂੰ ਕੁੱਟਿਆ ਤੇ ਮਾਰਿਆ ਜਾਂਦਾ ਆ। ਪਹਿਲਾਂ ਹਮਦਰਦ ਸਾਹਿਬ ਨਾਲ ਕੀ ਹੋਇਆ ਸੀ? ਪਹਿਲਾਂ ਹਮਦਰਦ ਸਾਹਿਬ ਨੂੰ ਕਿਹਾ ਕਿ ਇਹ ਜਿਹੜੀ ਸਾਡੀ ਇੱਥੇ ਯਾਦਗਾਰ ਬਣੀ ਹੈ ਕਰਤਾਰਪੁਰ, ਉਹਦੇ ਬਾਰੇ ਕਹਿੰਦੇ ਸੀ ਜੀ ਕਿ ਇਹ ਸਾਢੇ ਤਿੰਨ ਸੌ ਕਰੋੜ ਖਾ ਗਏ। ਤੇ ਭਗਵੰਤ ਮਾਨ ਨੇ ਕੀ ਕੁਝ ਟਿੱਪਣੀ ਕੀਤੀ ਸੀ ਸਾਧੂ ਸਿੰਘ ਹਮਦਰਦ ਸਾਹਿਬ ਬਾਰੇ, ਤੇ ਮੈਂ ਦੇਖਿਆ ਕਿੱਡਾ ਬੇਸ਼ਰਮ ਬੰਦਾ ਅੱਜ ਜਾ ਕੇ ਉੱਥੇ ਲੰਮਾ ਪਿਆ ਹੁੰਦਾ। ਤੇ ਮੁੱਖ ਮੰਤਰੀ ਚਾਹੀਦਾ ਇਹ ਜਿਹਾ? ਜੇ ਤੂੰ ਉਹ ਗੱਲ ਕੀਤੀ ਸੀ ਤੇ ਫਿਰ ਕਾਇਮ ਰਹਿੰਦਾ ਉਹਦੇ ਤੇ। ਮਤਲਬ ਮਾੜੀ ਜਾਂ ਸੌਦਾ ਤੁਹਾਡਾ ਕਿਸੇ ਨਾਲ ਨਿਬੜੇ ਨਿਬੜ ਜਾਵੇ ਤੇ ਉਦੋਂ ਗੱਲ ਤੁਸੀਂ ਬਦਲ ਜਾਂਦੇ ਹੋ। ਮਤਲਬ ਕਿ ਹਮਦਰਦ ਸਾਹਿਬ ਸੱਚੇ ਸਨ, ਤੂੰ ਝੂਠ ਬੋਲਦਾ ਸੀ। ਹੁਣ ਉਦੋਂ ਪੰਜਾਬ ਕੇਸਰੀ ਜਗਬਾਣੀ ਵਾਲਿਆਂ ਨਾਲ ਠੀਕ ਸੀ, ਹੁਣ ਉਹ ਜਿਹੜੇ ਸਾਡੇ ਸਤਿਕਾਰਯੋਗ ਨੇ ਜਗਬਾਣੀ ਚੋਪੜਾ ਸਾਹਿਬ ਬਾਰੇ, ਹੁਣ ਉਹਨਾਂ ਨਾਲ ਪੰਗਾ ਪਾ ਲਿਆ। ਮਤਲਬ ਮਸਲਾ ਕੀ ਹੈ? ਉਹਨੇ ਇੱਕ ਆਰਟੀਕਲ ਲਾਤਾ ਪੰਜਾਬ ਦੇ ਹਾਲਾਤਾਂ ਬਾਰੇ ਤੇ ਇਹਨਾਂ ਨੂੰ ਚੰਗਾ ਨਹੀਂ ਲੱਗਿਆ ਕਿ ਭਾਈ ਲੋਕਾਂ ਨੂੰ ਸੱਚ ਨਾ ਦੱਸੋ। ਆ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ, ਕਈ ਪੱਤਰਕਾਰ ਜਿਹੜੇ ਸੱਚ ਬੋਲਦੇ ਉਹਨਾਂ ਤੇ ਪਰਚਾ ਹੁੰਦਾ, ਮੇਰੇ ਤੇ ਵੀ ਨਾ ਜੀ। ਬਹੁਤ ਕੁਝ ਪਹਿਲਾਂ ਕਹਿੰਦੇ ਸੀ ਜੀ ਡਰੱਗ ਦਾ, ਹੁਣ ਫੜਿਆ ਤਾਂ ਮੈਨੂੰ ਆਮਦਨ ਤੋਂ ਵੱਧ ਤੇ ਤੇ ਕਹੀ ਜਾਂਦਾ ਡਰੱਗ। ਮੈਂ ਹੈਰਾਨ ਹੋ ਗਿਆ ਕਿ ਹਿੱਲ ਗਿਆ ਸਾਡੇ ਵਾਲਾ ਕਿ ਠੀਕ ਹੈ, ਤੇ ਅੰਦਰ ਮੈਂ ਰਿਆਂ, ਚੀਕਾਂ ਇਹ ਮਾਰੀ ਗਿਆ ਬਾਹਰ।
ਕਿ ਭਾਈ ਤੂੰ ਮੈਨੂੰ ਅੰਦਰ ਦੇ ਦਿੱਤਾ, ਤੂੰ ਹੁਣ ਕੰਮ ਭਲੇ ਭਲੇ ਦਾ ਕਰ ਲੈ ਕੋਈ। ਜਿੱਥੇ ਜਾਂਦਾ ਸੀ, ਵਾਹ ਮਜੀਠੀਏ ਨੂੰ ਕੋਈ ਹੱਥ ਪਾ ਕੇ ਰਾਜੀ ਸੀ, ਤੁਸੀਂ ਸਮਝਦੇ ਹੋ? ਮੈਂ ਪਾਤਾ। ਉਹ ਤੂੰ ਨਹੀਂ ਪਾਉਣ ਜੋਗਾ ਮੈਨੂੰ ਹੱਥ। ਇਹ ਜਿਹੜੀ ਪੁਲਿਸ ਫੋਰਸ ਨੂੰ ਤੂੰ ਡਰਾਉਣਾ ਨਾ, ਜਿਵੇਂ ਅੱਜ ਵੀ ਸਸਪੈਂਡ ਕੀਤੇ ਆ, ਜੇ ਤੇਰੇ ਆਖੇ ਕੋਈ ਨਾ ਲੱਗੇ, ਹੱਥ ਤਾਂ ਮਿੱਤਰਾ ਤੈਨੂੰ ਮੈਂ ਪਾਉਂ। ਔਰ ਪਾਉਂ ਇਸ ਲਈ ਕੋਈ ਮੇਰੀ ਜਾਤੀ ਕੋਈ ਨਹੀਂ ਤੇਰੇ ਨਾਲ, ਇਹ ਨਾ ਸਮਝ ਲਈ ਮੇਰੀ ਕੋਈ ਜਾਤੀ ਆ, ਮੈਂ ਜਾਤੀ ਲੜਾਈ ਲੜਨ ਵਾਲਿਆਂ ਚੋਂ ਨਹੀਂ। ਪੰਜਾਬ ਗੱਲ ਪੰਜਾਬ ਦੀ ਹੈ, ਤੂੰ ਸੁਣ ਕੇ ਨਹੀਂ ਰਾਜੀ। ਵਾਅਦੇ ਕਿਹੜੇ ਕੀਤੇ ਸਨ ਤੁਹਾਡੇ 'ਚ ਤਾਂ ਹੁਣ ਸਦਾਮ ਹੁਸੈਨ ਗੱਦਾਫੀ ਵਰਗਾ ਰੂਪ ਆਇਆ ਹੋਇਆ, ਜੇ ਕੋਈ ਗੱਲ ਕਹਿ ਦੇਵੇ ਤੇ ਲੋਕਤੰਤਰ 'ਚ ਤਾਂ ਡਿਬੇਟ, ਡਿਸੈਂਟ, ਇਹ ਮਤਲਬ ਉਹਦੀਆਂ ਬੇਸਿਕ ਜ਼ਰੂਰਤਾਂ ਨੇ ਕਿ ਭਾਈ ਆਪਦੀ ਗੱਲ ਰੱਖੋ, ਸਰਕਾਰ ਸੁਣੇ ਤੇ ਜਾਗੇ। ਮਗਰ ਇੱਥੇ ਤਾਂ ਜਗਾਉਣ ਵਾਲਿਆਂ ਨੂੰ ਵੱਢਣ ਨੂੰ ਪੈਂਦੇ। ਇਸ ਲਈ ਇਹ ਲੜਾਈ ਪੰਜਾਬ ਦੇ ਭਲੇ ਦੀ ਹੈ। ਪੰਜਾਬ ਦੇ ਫੈਸਲੇ ਪੰਜਾਬੀ ਕਰਨਗੇ, ਦਿੱਲੀ ਤੋਂ ਬਹਿ ਕੇ ਲੋਕ ਨਹੀਂ ਕਰਨਗੇ। ਔਰ ਮੈਂ ਸਭ ਨੂੰ ਅਪੀਲ ਕਰਦਾ ਕਿ ਭਾਈ ਪਰਚਿਆਂ ਤੋਂ ਨਾ ਡਰੋ, ਜਿੱਤ ਸੱਚ ਦੀ ਹੋਣੀ। ਮੇਰੇ ਤੇ ਪਹਿਲਾਂ ਡਰੱਗ ਦਾ ਪਰਚਾ ਬਣਾਇਆ, ਅੱਜ ਪੰਜ ਸਾਲ ਪੂਰੇ ਹੋ ਗਏ ਆ ਜੀ, ਪੰਜ ਸਾਲ। ਛੇ ਮਹੀਨੇ ਚ ਚਲਾਨ ਦੇਣਾ ਪੈਂਦਾ, ਪੰਜਾਂ ਸਾਲਾਂ ਚ ਨਹੀਂ ਪੇਸ਼ ਹੋ ਸਕੇ। ਫੇਰ ਆ ਹੁਣ ਹੋਰ ਕੁਝ ਨਹੀਂ, ਜਦ ਸਾਰੇ ਕੇਸ ਹਾਰ ਗਏ ਤੇ ਹੁਣ ਆ ਦੂਜਾ ਬਣਾਤਾ। ਗੁਰੂ ਕਿਰਪਾ ਕਰੂ। ਹਰ ਬੰਦਾ ਕਹਿੰਦਾ ਮੈਂ ਸੱਚਾ। ਮੈਂ ਉਸ ਵੇਲੇ ਵੀ ਕਿਹਾ ਸੀਗਾ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ, ਅੱਜ ਵੀ ਤੁਹਾਨੂੰ ਕਹਿਣਾ, ਸਿਰਫ ਇਸ ਲਈ ਸਜ਼ਾ ਮਿਲਦੀ ਹੈ ਕਿ ਭਾਈ ਮੂੰਹ ਨਾ ਖੋਲੋ। ਔਰ ਜੇਲ੍ਹ 'ਚ ਰਹਿੰਦੇ ਆ ਇਹ ਸੀਗਾ ਕਿ ਮਜੀਠੀਏ ਨੂੰ ਕਿਸੇ ਨੂੰ ਮਿਲਣ ਨਾ ਦੋ। ਕੋਈ ਹਵਾਲਾਤੀ ਅੰਦਰ ਹੁੰਦਾ ਨਾ ਜੀ ਕੈਦੀ, ਉਹਦੇ ਕਾਨੂੰਨ ਉਹਨੂੰ ਕੁਝ ਅਧਿਕਾਰ ਦਿੰਦਾ ਕਿ ਤੁਸੀਂ ਆਪਦੇ ਵਕੀਲ ਨੂੰ ਮਿਲ ਸਕਦੇ ਹੋ, ਮੈਨੂੰ ਨਹੀਂ ਮਿਲਣ ਦਿੰਦੇ ਸੀ। ਤੁਸੀਂ ਆਪਦੇ ਪਰਿਵਾਰ ਦੇ ਜੀਆਂ ਨੂੰ ਮਿਲ ਸਕਦੇ ਹੋ, ਤੁਸੀਂ ਆਪਦੇ ਜਾਣ ਪਛਾਣ ਵਾਲੇ ਲੋਕਾਂ ਨੂੰ ਮਿਲ ਸਕਦੇ ਹੋ, ਮੈਨੂੰ ਕਿਸੇ ਨੂੰ ਨਹੀਂ ਮਿਲਣ ਦਿੱਤਾ ਜਾਂਦਾ ਸੀ, ਸਿਰਫ ਇਸ ਲਈ ਕਿ ਇਹਨੂੰ ਮਾਨਸਿਕ ਤੌਰ ਤੇ ਤੋੜ ਦੇਣਾ ਕਿ ਬਾਹਰ ਆ ਕੇ ਮੈਨੂੰ ਸਵਾਲ ਕਰਨ ਜੋਗਾ ਨਾ ਰਹੇ। ਮਗਰ ਮੈਨੂੰ ਓਟ ਆਸਰਾ ਕਿਹਦਾ ਸੀ? ਉਸ ਮਾਲਕ ਦਾ। ਔਰ ਉਸ ਮਾਲਕ ਨੇ ਦਾਸ ਤੇ ਇੰਨੀ ਕਿਰਪਾ ਕੀਤੀ ਆ, ਮੈਨੂੰ ਤਾਂ ਮੌਜ ਲੱਗ ਗਈ ਜੀ। ਮੇਰਾ ਨਿਤਨੇਮ ਥੋੜਾ ਘਟਿਆ ਸੀ, ਉੱਥੇ ਵਿਹਲਾ ਬੰਦਾ, ਤੇ ਮੈਨੂੰ ਗੁਰੂ ਸਾਹਿਬ ਨੇ ਮੌਕਾ ਦੇ ਦਿੱਤਾ। ਮੈਂ ਕਦੇ ਦੋ ਢਾਈ ਵਜੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਤਰਸ ਕਰਦੇ ਸੀ, ਮੈਨੂੰ ਜਗਾ ਲੈਂਦੇ ਸੀ। ਮੈਂ ਚਾਰ ਸਾਢੇ ਚਾਰ ਵਜੇ ਤੱਕ ਆਪ ਦਾ ਨਿਤਨੇਮ ਕਰ ਲੈਂਦਾ ਸੀਗਾ, ਫੇਰ ਦਿਨੇ ਕਰੀ ਜਾਂਦਾ ਸੀਗਾ। ਤੇ ਮੈਂ ਤਾਂ ਦਿਲੋਂ ਫੇਰ ਧੰਨਵਾਦ ਕਰਦਾ ਸੀ, ਵਾਹ ਮੈਂ ਠੋਕਿਆ ਤਾਂ ਮੈਨੂੰ ਆਪਦੇ ਬੜੇ ਤਰੀਕੇ ਨਾਲ ਸੀ, ਮਗਰ ਮੇਰੇ ਤੇ ਏਡੀ ਕਿਰਪਾ ਹੋਈ ਕਿ ਗੁਰੂ ਸਾਹਿਬ ਨੇ ਮੈਨੂੰ ਉਹ ਬਲ ਬਖਸ਼ਿਆ ਕਿ ਮੈਂ ਬਾਹਰ ਆ ਕੇ ਇੱਕੋ ਏਜੰਡੇ ਨਾਲ ਚੱਲਿਆ ਕਿ ਪੰਜਾਬ ਦੇ ਕਿਸਾਨੀ ਦੀ, ਪੰਜਾਬ ਦੇ ਨੌਜਵਾਨੀ ਦੀ, ਪੰਜਾਬ ਦੇ ਦਲਿਤ ਭਰਾ ਦੀ, ਪੰਜਾਬ ਦੇ ਮਜ਼ਦੂਰ ਦੀ, ਅੱਜ ਪੰਜਾਬ ਦੇ ਜੇ ਲਾਅ ਐਂਡ ਆਰਡਰ ਦੇ ਜੋ ਹਾਲਾਤ ਨੇ, ਅੱਜ ਪੰਜਾਬ ਪਹਿਲਾਂ ਹੋਣਾ ਚਾਹੀਦਾ ਤੇ ਬਾਕੀਆਂ ਗੱਲਾਂ ਬਾਅਦ 'ਚ ਹੋਣੀ ਚਾਹੀਦੀ ਹੈ। ਇਸ ਲਈ ਇਹ ਕਦੇ ਫੇਰ ਬਹਿ ਕੇ ਤੁਹਾਡੇ ਨਾਲ ਵਿਚਾਰਾ ਕਰਾਂਗੇ। ਸਾਧ ਸੰਗਤ ਜੀ, ਮੈਂ ਫੇਰ ਕਹਿ ਦਿਆਂ, ਇਹ ਨਿਮਾਣਾ ਨਾਚੀਜ਼ ਇਨਸਾਨ, ਨਾ ਮੇਰੀ ਕੋਈ ਹੈਸੀਅਤ, ਨਾ ਮੇਰੀ ਕੋਈ ਔਕਾਤ, ਇਹ ਤੁਹਾਡਾ ਪਿਆਰ ਔਰ ਗੁਰੂ ਸਾਹਿਬ ਦੀ ਕਿਰਪਾ ਔਰ ਸੰਤਾਂ ਮਹਾਂਪੁਰਸ਼ਾਂ ਦੀ ਮੇਰੇ ਤੇ ਉਹਨਾਂ ਦਾ ਮਿਹਰ ਭਰਿਆ ਹੱਥ ਔਰ ਤੁਹਾਡੀ ਸਾਧ ਸੰਗਤ ਜੀ, ਰੱਬ ਤੁਹਾਡੇ 'ਚ ਵਸਦਾ। ਜਿੰਨੀਆਂ ਅਰਦਾਸਾਂ ਬੇਨਤੀਆਂ ਤੁਸੀਂ ਮੇਰੇ ਵਾਸਤੇ ਕੀਤੀਆਂ, ਨਹੀਂ ਤਾਂ ਇਹ ਨਾ ਸਮਝ ਲਿਓ ਸਰਕਾਰ ਨਾਲ ਇਕੱਲਾ ਜੀ ਨਹੀਂ ਲੜ ਸਕਦਾ। ਉਹ ਕਾਮਯਾਬ ਤਦ ਹੁੰਦਾ ਜਦ ਉਹਦੇ ਨਾਲ ਤੁਸੀਂ ਹੋ, ਔਰ ਇਹੀ ਕਾਰਨ ਹੈ ਮੈਂ ਇਕੱਲਾ ਸੀ ਜੀ। ਸਰਕਾਰ ਦੀ ਸਾਰੀ ਪੁਲਿਸ ਇੱਕ ਪਾਸੇ, ਵਕੀਲ ਕਰੋੜਾਂ ਦੇ ਵਕੀਲ ਕੀਤੇ ਜਾਂਦੇ ਸਨ ਕਿ ਮਜੀਠੀਏ ਨੂੰ ਕਿਤੇ ਜ਼ਮਾਨਤ ਨਾ ਮਿਲ ਜੇ। ਮੇਰੇ ਤੇ ਪੰਜ ਪਰਚੇ ਹੋਰ ਬਣਾ ਕੇ ਰੱਖੇ। ਇਸ ਲਈ ਮੈਂ ਤਾਂ ਪਤਾ ਨਹੀਂ ਕਿੰਨੇ ਮਿੰਟਾਂ ਦਾ ਗਾਹਕ ਹਾਂ ਬਾਹਰਲਾ, ਮਗਰ ਮੈਂ ਵੀ ਹੈ ਕਿ ਮੈਂ ਮਿੰਟ ਛੱਡਣਾ ਇੱਕ ਵੀ ਨਹੀਂ, ਕਿ ਜਿਹੜੀ ਚੱਕ ਲੋ ਚੱਕ ਲੋ ਕਰਨੀ ਆ ਭਾਈ ਕਰ ਲੋ, ਕਿਸੇ ਦਿਨ ਤਾਂ ਸੁਣੀ ਜਾਊਗੀ ਨਾ। ਔਰ ਜਿਸ ਦਿਨ ਸੁਣੀ ਜਾਊਗੀ ਉਸ ਦਿਨ ਪੰਜਾਬ ਦੀ ਸੁਣੀ ਜਾਵੇ, ਉਸ ਦਿਨ ਮਜੀਠੀਏ ਦੀ ਨਾ ਸੁਣੀ ਜਾਵੇ, ਇਹ ਮੇਰੀ ਅਰਦਾਸ ਹੈ। ਇਸ ਲਈ ਪੰਜਾਬ ਦੇ ਫੈਸਲਿਆਂ ਵਾਸਤੇ ਪੰਜਾਬ ਦੀ ਧਰਤੀ, ਇਹ ਗੁਰੂਆਂ ਪੀਰਾਂ ਦੀ ਧਰਤੀ, ਇਹ ਜਰਖੇਜ਼ ਧਰਤੀ ਜਿੱਥੇ ਸ਼ਹੀਦਾਂ ਦਾ ਖੂਨ ਡੁੱਲਿਆ ਉਹ ਕਰੇ, ਨਾ ਕਿ ਦਿੱਲੀ 'ਚ ਬੈਠੇ ਇਹ ਕੋਈ ਇੱਕ ਨਿੱਕਾ ਜਿਹਾ ਬਾਊ ਜੀ ਨੇ ਸਾਰਿਆਂ ਨੂੰ ਕਦੀ ਗੇੜ ਪਾਇਆ। ਦੇਖੋ ਅੱਜ ਮੈਂ ਹੈਰਾਨ ਹੋ ਗਿਆ, ਜਿਸ ਜ਼ਮੀਨ ਜਿਹੜੇ ਐਸ ਵਾਈ ਐਲ ਦੀਆਂ ਜ਼ਮੀਨਾਂ ਮੈਂ ਆਪ ਕਪੂਰੀ ਮੋਰਚੇ ਤੇ ਬਾਦਲ ਸਾਹਿਬ ਦੇ ਹੁਕਮ ਤੇ ਵਾਪਸ ਕਰਕੇ ਆਇਆ ਸੀਗਾ, ਉਹਦੇ ਮਾਲਕਾਨਾ ਹੱਕ ਲੋਕਾਂ ਨੂੰ ਦੇ ਕੇ ਆਇਆ ਸੀ।
ਪੌਣੇ ਕੁ ਪੰਜ ਫੁੱਟ।
ਅੱਜ ਵਾਟਰ ਕਮਿਸ਼ਨ ਆ ਰਿਹਾ ਇੱਥੇ ਵੇਖਣ ਵਾਸਤੇ ਕਿ ਕੀ ਪਾਣੀ ਦੇ ਸਕਦੇ, ਕੀ ਹੈ ਕੋਈ ਲੋੜ ਵਾਟਰ ਕਮਿਸ਼ਨ ਦੀ ਆਉਣ ਦੀ? ਪਾਣੀ ਤਾਂ ਅੱਗੇ ਨਹੀਂ, ਹਜ਼ਾਰਾਂ ਸਟੱਡੀ ਹੋ ਗਈਆਂ ਤੇ ਮਗਰ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ। ਇਸ ਲਈ ਮੈਂ ਲੰਮਾ ਨਾ ਜਾਂਦਾ ਹੋਇਆ ਮੈਂ ਅੱਗੇ ਪਹੁੰਚਣਾ ਜੀ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਤੁਹਾਡਾ ਸਭ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਗੁਰੂ ਕਿਰਪਾ ਕਰੇ ਸਾਨੂੰ ਸਾਰਿਆਂ ਨੂੰ ਬਲ ਬਖਸ਼ਣ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਇਹ ਲੜਾਈ ਜਿੱਤੀ ਜਾਣੀ ਹੈ, ਨਹੀਂ ਤੇ ਲੜਾਈ 'ਚ ਜਿੱਤਣਾ ਕੋਈ ਸੌਖਾ ਕੰਮ ਨਹੀਂ ਹੈ, ਸਰਕਾਰਾਂ ਨਾਲ ਲੜਨਾ ਕੋਈ ਸੌਖਾ ਨਹੀਂ ਹੈ। ਸਾਨੂੰ ਸਾਰਿਆਂ ਨੂੰ ਗੁਰੂ ਸਾਹਿਬ ਬਲ ਬਖਸ਼ਣ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਫਗਵਾੜੇ ਤੋਂ ਅੰਮ੍ਰਿਤਸਰ ਤੱਕ ਦਾ ਤੁਹਾਡਾ ਸਫ਼ਰ ਹੈ ਜੀ। ਮੀਡੀਆ ਤੇ ਮੈਨੂੰ ਲੱਗਦਾ ਸਾਰੇ ਆਮ ਆਦਮੀ ਪਾਰਟੀ ਵਾਲੇ ਕੰਮ ਕਰ ਛੱਡ ਕੇ ਜੀ ਸਿਰਫ ਤੁਹਾਨੂੰ ਵੇਖਣ ਬੈਠੇ ਆ। ਇੱਕ ਵਾਰ ਫਿਰ ਤੋਂ ਮੀਡੀਆ ਤੇ ਕਢਾ ਦਿਓ।
ਚੀਕਾਂ ਕੱਲੇ ਮਜੀਠੇ ਦੀ ਨਹੀਂ ਕਢਾਉਣੀ, ਜਾਂ ਤਾਂ ਤੁਸੀਂ ਵੀ ਕਰਦੇ ਹੋ ਜਿਹੜਾ ਕੰਮ ਆ, ਤੇ ਤੁਸੀਂ ਚੀਕਾਂ ਕਢਾਓ ਤੇ ਮੈਂ ਨਾਲ ਹੀ ਹਾਂ। ਸੋਹਣਿਆ ਸਾਹਿਬ ਬਿਕਰਮ ਸਿੰਘ ਮਜੀਠੀਆ
ਧੱਕੇ ਬੜੇ ਮਾਰਦੇ।
ਦੇਖਿਓ ਅੰਕਲ ਖੜੇ ਹੋਏ ਸਿੱਧੇ।
ਥੋੜੀ ਫੋਟੋ ਆਣੀ ਕੀ ਕਰੀ ਜਾਂਦੇ।
ਮਾੜੇ ਵਾਲੇ ਭਾਈ ਗੋਲੀ ਮਾੜੇ ਵਾਲੇ।
ਚਲੋ ਹੌਲੀ ਹੌਲੀ।
ਚੱਲ ਗਏ ਪਰਾਂ ਨੂੰ, ਉਧਰ ਨੂੰ ਚੱਲ ਗਏ, ਉਧਰ ਹੀ ਹੋ।
ਧੱਕਾ ਨਾ ਮਾਰ, ਕੈਮਰਾ ਅੱਗੇ ਉੱਥੇ।
ਮੈਂ ਕਿਹਾ ਮੁੱਛਾਂ ਨੂੰ ਵੱਟ ਚਾੜ ਦਿਓ, ਮੁੱਛਾਂ ਨੂੰ ਵੱਟ ਚਾੜ ਦਿਓ। ਮਜੀਠੀਆ ਸਾਹਿਬ, ਮੁੱਛਾਂ ਨੂੰ ਵੱਟ ਚਾੜ ਦਿਓ ਮਾੜਾ ਜਿਹਾ। ਇੱਕ ਚੀਕਾ ਕਢਾਉਣਾ ਮਾਰ ਦਿਓ ਮਾੜਾ ਜਿਹਾ।
ਫਿਰ ਕਰਾਉਣੀ ਆ। ਠੀਕ ਆ ਪ੍ਰਧਾਨ ਜੀ।
ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ।